ਫਿਰੋਜ਼ਪੁਰ ਵਿੱਚ ਹੋਇਆ ਦੇਰ ਰਾਤ ਸੜਕ ਹਾਦਸਾ। ਹਾਦਸੇ ਵਿੱਚ ਇੱਕ ਨੌਜਵਾਨ ਦੀ ਹੋਈ ਮੌਤ, ਦੂਸਰਾ ਗੰਭੀਰ ਜ਼ਖਮੀ, ਪੀਜੀਆਈ ਚੰਡੀਗੜ੍ਹ ਵਿਖੇ ਕੀਤਾ ਰੈਫਰ। ਪਰਿਵਾਰ ਦੇ ਦੱਸਣ ਮੁਤਾਬਿਕ ਆਰਮੀ ਦੀ ਗੱਡੀ ਨਾਲ ਟਕਰਾਉਣ ਕਰਕੇ ਹੋਈ ਮੌਤ, ਪੁਲਿਸ ਮੌਕੇ ਪਰ ਪਹੁੰਚ ਕੇ ਕਰ ਰਹੀ ਹੈ ਮਾਮਲੇ ਦੀ ਜਾਂਚ। ਫਿਰੋਜ਼ਪੁਰ ਵਿੱਚ ਦੇਰ ਰਾਤ ਸੜਕੀ ਹਾਦਸਾ ਵਾਪਰਿਆ ਹੈ, ਜਿਸ ਵਿੱਚ ਮੋਟਰਸਾਈਕਲ ਸਵਾਰ ਇੱਕ ਨੌਜਵਾਨ ਦੀ ਮੌਤ ਹੋਈ ਹੈ ਅਤੇ ਦੂਸਰਾ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਿਹਾ ਹੈ, ਜਿਸ ਦੀ ਗੰਭੀਰ ਹਾਲਤ ਨੂੰ ਵੇਖਦਿਆਂ ਹੋਏ ਡਾਕਟਰਾਂ ਨੇ ਪੀਜੀਆਈ ਚੰਡੀਗੜ੍ਹ ਵਿਖੇ ਰੈਫਰ ਕੀਤਾ ਗਿਆ ਹੈ। ਪਰਿਵਾਰ ਵੱਲੋਂ ਦਿੱਤੀ ਗਈ ਜਾਣਕਾਰੀ ਦੇ ਅਨੁਸਾਰ ਦੇ ਜਦੋਂ ਇੱਕ ਪ੍ਰੋਗਰਾਮ ਤੋਂ ਵਾਪਸ ਆਪਣੇ ਪਿੰਡ ਆ ਰਹੇ ਸੀ, ਪਿੰਡ ਦੇ ਨੇੜੇ ਪੁੱਜੇ ਤਾਂ ਇੱਕ ਸੈਨਾ ਦਾ ਵਹੀਕਲ ਆ ਰਿਹਾ ਸੀ, ਜਿਸ ਦੀ ਇੱਕ ਲਾਈਟ ਬੰਦ ਸੀ, ਜਿਸ ਕਾਰਨ ਮੋਟਰਸਾਈਕਲ ਸਵਾਰਾਂ ਨੂੰ ਲੱਗਾ ਕਿ ਕੋਈ ਛੋਟਾ ਵਹੀਕਲ ਅੱਗੋਂ ਆ ਰਿਹਾ ਹੈ ਤਾਂ ਨਜ਼ਦੀਕ ਆਉਣ ਤੇ ਆਹਮਣੇ ਸਾਹਮਣੇ ਦੀ ਟੱਕਰ ਹੋ ਗਈ, ਜਿਸ ਨਾਲ 25 ਸਾਲਾ ਨੌਜਵਾਨ ਸ਼ਿੰਦਾ ਸਿੰਘ ਨਾਮਕ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਸਰਬਜੀਤ ਨਾਮ ਦਾ ਨੌਜਵਾਨ ਗੰਭੀਰ ਜ਼ਖਮੀ ਹੋਣ ਕਰਕੇ ਇੱਕ ਹਸਪਤਾਲ ਵਿੱਚ ਭਰਤੀ ਕਰਾਇਆ ਗਿਆ, ਜਿੱਥੇ ਡਾਕਟਰਾਂ ਵੱਲੋਂ ਉਸ ਦੀ ਹਾਲਤ ਨਾਜ਼ੁਕ ਦੇਖਦੇ ਹੋਏ ਪੀਜੀਆਈ ਚੰਡੀਗੜ੍ਹ ਵਿੱਚ ਰੈਫਰ ਕੀਤਾ ਗਿਆ ਹੈ। ਪੁਲਿਸ ਵੱਲੋਂ ਮੌਕੇ ਦਾ ਜਾਇਜ਼ਾ ਲੈ ਕੇ ਅੱਗੇ ਕਾਰਵਾਈ ਕੀਤੀ ਜਾ ਰਹੀ ਹੈ ਕਿ ਆਖਰ ਇਹ ਐਕਸੀਡੈਂਟ ਸੈਨਾ ਦੀ ਗੱਡੀ ਨਾਲ ਹੋਇਆ ਹੈ ਜਾਂ ਫਿਰ ਕਿਸੇ ਹੋਰ ਕਾਰਨ ਕਰਕੇ ਹਾਦਸਾ ਵਾਪਰਿਆ ਹੈ। ਫਿਲਹਾਲ ਇਸ ਦੀ ਜਾਂਚ ਚੱਲ ਰਹੀ ਹੈ।
ਮੇਰਾ ਨਾਮ ਲਾਲਾ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਤੇ ਕੀ ਸੀ?
ਟੈਂਡੀ ਵਾਲੇ ਦੇ।
ਟੈਂਡੀ ਵਾਲੇ ਰਹਿਣ ਵਾਲੇ?
ਹਾਂ।
ਲੜਕਾ ਸੀ ਤੁਹਾਡਾ?
ਮੇਰਾ ਲੜਕਾ ਹੀ ਵੱਡਾ। 24 ਸਾਲ ਦਾ ਸੀ।
ਕਿੱਥੇ ਗਏ ਸੀ, ਕਿੱਥੇ ਆ ਰਹੇ ਸੀ?
ਜੱਲਕ ਗਏ ਸੀ। ਵਿਆਹ ਤੇ ਨੱਚਦੇ ਰਹੇ ਨੇ। ਉਹ ਤੋਂ ਬਾਅਦ ਸਾਡਾ ਮੋਟਰਸਾਈਕਲ ਅੱਗੇ ਸੀ, ਉਹ ਤੋਂ ਬਾਅਦ ਮੇਰੇ ਛੋਟੇ ਮੁੰਡੇ ਦਾ ਸੀ, ਉਹ ਤੋਂ ਬਾਅਦ ਇਹ ਮੁੰਡੇ ਦਾ ਸੀ।
ਅੱਗੇ ਪਿੱਛੇ ਆਏ?
ਹਾਂ, ਅੱਗੇ ਪਿੱਛੇ ਸੀ।
ਗੱਡੀ ਇੱਧਰੋਂ ਆ ਰਹੀ ਸੀ?
ਗੱਡੀ ਇੱਧਰੋਂ ਆਈ ਸੀ, ਇੱਕ ਲਾਈਟ ਜਗਦੀ ਸੀ।
ਗੱਡੀ ਟੈਂਡੀ ਵਾਲੇ ਤੋਂ ਆ ਰਹੀ ਸੀ, ਇੱਕ ਲਾਈਟ ਜਗਦੀ ਤੇ ਵਿੱਚ ਵੱਜਿਆ?
ਇੱਕ ਲਾਈਟ ਜਗਦੀ ਸੀ। ਇਹ ਨੀ ਪਤਾ ਵੱਡੀ ਹੈ, ਛੋਟੀ ਸੀ ਗੱਡੀ ਕਿ ਵੱਡੀ ਸੀ। ਫਿਰ ਜਦੋਂ ਜਿਹੜੀ ਸਾਨੂੰ ਅੱਗੋਂ ਮਿਲੀ, ਉਹ ਵੱਡੀ ਗੱਡੀ ਸੀ ਕੋਠੇ ਜਿੱਡੀ।
ਵਿੱਚ ਵੱਜੀ।
ਹਾਂ, ਐਡੀ ਐਡੀ ਲਾਈਟ ਇੱਕੋ ਜਗਦੀ ਸੀ ਲਾਲ ਜੀ। ਤੇ ਮੈਂ, ਹਾਂ, ਇੱਕ ਲਾਈਟ ਸੀ।
ਮੌਕੇ ਤੇ ਡੈਥ?
ਤੇ ਮੌਕੇ ਤੇ ਡੈਥ ਹੋ ਗਈ, ਤੇ ਆਪ ਹੀ ਜਦ ਦਾਖਲ ਕਰਾ ਦਿੱਤਾ ਸਾਨੂੰ 10 ਮਿੰਟਾਂ ਬਾਅਦ, 15 ਮਿੰਟ ਪਤਾ ਲੱਗਾ ਏ। ਉਹਨਾਂ ਨੇ ਲੈ ਗਏ ਤੇ ਅਸੀਂ ਮਗਰ ਪਹੁੰਚ ਗਏ ਉੱਥੇ, ਤੇ ਆਂਹਦੇ ਮੁੰਡਾ ਮੁੱਕ ਗਿਆ ਛਿੰਦਾ ਸਿੰਘ।
ਉਹਨੂੰ ਕੋਈ ਇਨਸਾਫ਼ ਲੱਗਦਾ ਸੀ ਆਪਣਾ?
ਬੇਟਾ ਮੈਂ।
ਬੇਟਾ ਦਾ ਕਿੰਨੀ ਉਮਰ ਸੀ?
ਹੈਗੀ ਸੀ 24 ਕੁ ਸਾਲ।
24 ਕੁ ਸਾਲ।
ਹਾਂ।
ਤੇ ਕਿੱਥੇ ਗਏ ਸੀ, ਕਿੱਥੋਂ ਆ ਰਹੇ ਸੀ?
ਇੱਥੇ ਆਪਣੇ ਆ ਜੱਲੋਕੇ ਗਏ ਸੀ ਤੇ ਵਿਆਹ ਸੀਗਾ।
ਵਿਆਹ ਸੀਗਾ?
ਹਾਂਜੀ।
ਫੰਕਸ਼ਨ ਤੋਂ ਆ ਰਹੇ ਸੀ ਤੁਸੀਂ?
ਹਾਂਜੀ।
ਹੱਸਦੇ ਕੁੱਦਦੇ ਕਿ ਇੱਥੇ ਕੀ ਆ ਗਿਆ?
ਹੱਸਦੇ ਖੇਡਦੇ ਆਂਦੇ ਪਏ ਸੀ।
ਹਾਂ ਹਾਂ।
ਨੱਚਦੇ ਕੁੱਦਦੇ ਰਹੇ ਉੱਥੇ।
ਹਾਂ।
ਜਦੋਂ ਅਸੀਂ ਘਰ ਪਹੁੰਚੇ, ਸਾਨੂੰ ਫੋਨ ਮਗਰ ਗਿਆ।
ਹਾਂ ਹਾਂ।
ਵੀ ਇਸ ਤਰ੍ਹਾਂ ਐਕਸੀਡੈਂਟ ਹੋ ਗਿਆ ਮੁੰਡੇ ਦਾ, ਤੁਹਾਡੇ ਦਾ, ਵੱਡੇ ਦਾ, ਤੇ ਤੁਸੀਂ ਪਹੁੰਚੋ। ਹਾਂ। ਸਾਡੇ ਜਾਣ ਤੋਂ ਪਹਿਲਾਂ ਲੈ ਗਏ ਸੀ ਫਿਰ। ਤੇ ਜਦੋਂ ਹਸਪੀਟਲ ਅਸੀਂ ਪਹੁੰਚੇ, ਸਾਨੂੰ ਪਤਾ ਲੱਗ ਗਿਆ ਵੀ ਛਿੰਦਾ ਸਿੰਘ ਮੁੱਕ ਗਿਆ।
ਨੌਜਵਾਨ ਸੀ?
ਨੌਜਵਾਨ ਸੀ।
ਵਿਆਹ ਨਹੀਂ ਸੀਗਾ?
ਵਿਆਹ ਨਹੀਂ।
ਕਿੱਡਾ ਕਿ ਹੋਰ ਬੱਚੇ ਕਿੰਨੇ ਨੇ?
ਪੰਜ ਬੱਚੇ ਆ।
ਇਹ ਵੱਡਾ ਸੀ ਛੋਟਾ?
ਇਹ ਵੱਡਾ ਸੀਗਾ।
ਸਾਰਿਆਂ ਤੋਂ ਵੱਡਾ?
ਹਾਂ।
ਨਹੀਂ, ਵੱਡੀ ਲੜਕੀ ਸੀ ਉਸ
ਤੇ ਉਹਦਾ ਤਾਂ ਵਿਆਹ ਹੋ ਗਿਆ ਨਾ, ਲੜਕੀ ਦਾ।
ਤੇ ਡੈਥ ਹੋ ਗਈ?
ਡੈਥ ਹੋ ਗਈ।
ਉਹ ਇੱਕ ਨਾਲ ਕੌਣ ਸੀਗਾ?
ਆਪਣਾ ਸਰਬਜੀਤ ਹੈ ਉਹ।
ਪਿੰਡ ਦਾ ਹੀ ਸੀਗਾ?
ਪਿੰਡ ਦਾ ਹੀ ਸੀ।
ਨਾਲ ਉਹ ਪਿੱਛੇ ਬੈਠਾ ਸੀ ਮੋਟਰਸਾਈਕਲ।
ਉਹ ਕਿਵੇਂ, ਜ਼ਖਮੀ ਹੋਇਆ?
ਉਹ ਤਾਂ ਜ਼ਖਮੀ ਹੋ ਗਿਆ।
ਫਿਰੋਜ਼ਪੁਰ ਲੈ ਗਿਆ।
ਮਿਲਣਾ ਚਾਹੀਦਾ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਜਿਹੜੀ।
ਹਾਂ, ਕਾਰਵਾਈ ਉਹਨਾਂ ਤੇ ਕਰੋ, ਹੋਣੀ ਚਾਹੀਦੀ।
ਫਿਰੋਜ਼ਪੁਰ ਲੈ ਗਿਆ, ਉਸ ਤੋਂ ਬਾਅਦ ਫਰੀਦਕੋਟ ਫਰੀਦਕੋਟ
ਛਿੰਦਾ ਸਿੰਘ ਪੁੱਤਰ ਟਹਿਲ ਸਿੰਘ ਪਿੰਡ ਟੈਂਡੀ ਵਾਲੇ ਤੋਂ, ਜੱਲੋਕੇ ਪਿੰਡ ਤੇ ਮੈਰਿਜ ਸੀ ਤੇ ਉੱਥੋਂ ਰਾਤ ਤਕਰੀਬਨ 11:30, 11:45 ਆਪਣੇ ਘਰ ਨੂੰ ਵਾਪਸੀ ਟੈਂਡੀ ਵਾਲੇ ਜਾ ਰਿਹਾ ਸੀ ਤੇ ਜਦੋਂ ਸੇਮ ਨਾਲਾ ਨਹਿਰ ਦੇ ਕੋਲੋਂ ਲੰਘਿਆ ਤੇ ਅਗਲੇ ਪਾਸੇ ਆ ਕੇ ਤੇ ਆਰਮੀ ਦੀ ਗੱਡੀ ਆ ਰਹੀ ਸੀ, ਵੱਡਾ ਟਰੱਕ ਸੀ। ਉਹਦੇ ਵਿੱਚ ਇਹ ਦੋ ਜਣੇ ਸੀ, ਇੱਕ ਛਿੰਦਾ ਸਿੰਘ ਤੇ ਇੱਕ ਮੁੰਡਾ ਨਾਲ ਹੋਰ ਸੀ ਸਰਬਜੀਤ ਸਿੰਘ ਟੈਂਡੀ ਵਾਲੇ ਤੋਂ, ਦੋਨੋਂ ਹੀ ਵਾਪਸੀ ਘਰ ਨੂੰ ਚੱਲੇ ਸੀ। ਜਦੋਂ ਰੋਡ ਤੇ ਲੰਘ ਰਹੇ ਸੀ ਤੇ ਆਰਮੀ ਦੀ ਗੱਡੀ ਇੱਕ ਲਾਈਟ ਜਗਦੀ ਸੀ, ਇੱਕ ਲਾਈਟ ਜਗਣ ਕਰਕੇ ਇਹਨਾਂ ਨੂੰ ਨਹੀਂ ਪਤਾ ਲੱਗਿਆ ਤੇ ਇੱਕ ਗੱਡੀ ਉਹਦੇ ਗੱਡੀ ਦੇ ਵਿੱਚ ਮੋਟਰਸਾਈਕਲ ਜਾ ਵੱਜਿਆ ਜੀ, ਜਿਹੜੇ ਮੌਕੇ ਤੇ ਥਾਂ ਤੇ ਹੀ ਪੂਰਾ ਇੱਕ ਛਿੰਦਾ ਸਿੰਘ ਪੁੱਤਰ ਟਹਿਲ ਸਿੰਘ ਦਾ ਉੱਥੇ ਮੌਕੇ ਤੇ ਹੀ ਥਾਂ ਤੇ ਹੀ ਪੂਰਾ ਹੋ ਗਿਆ ਤੇ ਜਿਹੜਾ ਸਰਬਜੀਤ ਹੈ ਉਹਨੂੰ ਫਿਰ ਇੱਥੋਂ ਫਿਰੋਜ਼ਪੁਰ ਭੇਜਿਆ ਨੇ ਤੇ ਫਿਰੋਜ਼ਪੁਰ ਵਾਲਿਆਂ ਨੇ ਫਰੀਦਕੋਟ ਭੇਜਿਆ। ਫਰੀਦਕੋਟ ਭੇਜ ਤੇ ਹੁਣ ਉਹਨਾਂ ਦਾ ਪੀਜੀਆਈ ਆਪਣੇ ਚੰਡੀਗੜ੍ਹ ਭੇਜਿਆ ਹੈ।
ਗੰਭੀਰ ਸੱਟਾਂ ਲੱਗੀਆਂ ਨੇ ਉਹਨਾਂ ਦੇ?
ਹਾਂਜੀ, ਸੱਟਾਂ ਉਹਦੇ ਵੀ ਕਾਫੀ ਲੱਗੀਆਂ, ਉਹ ਵੀ ਬੰਦਾ ਲਾਚਾਰ ਪਿਆ, ਸਿਰ 'ਚ ਸੱਟਾਂ ਲੱਗੀਆਂ ਹੋਈਆਂ ਨੇ।
ਦੋ ਜਣੇ ਸਵਾਰ ਸੀਗੇ ਮੋਟਰਸਾਈਕਲ?
ਇਹ ਦੋ ਜਣੇ ਸਵਾਰ ਸੀ ਜੀ। ਹਾਂ।
ਤੇ ਇੱਕ ਡੈਥ ਹੋ ਗਈ?
ਇੱਕ ਦੀ ਡੈਥ ਹੋ ਗਈ ਮੌਕੇ ਤੇ, ਇੱਕ ਦੀ ਡੈਥ ਹੋ ਗਈ ਜੀ। ਛਿੰਦਾ ਸਿੰਘ ਪੁੱਤਰ ਟਹਿਲ ਸਿੰਘ ਦੀ ਡੈਥ ਹੋ ਗਈ ਹੈ ਜੀ। ਹਾਂ। ਉਹਦਾ ਨਾਂ, ਹਾਂਜੀ।
ਕੀ ਮੰਗ ਹੁਣ?
ਸਾਡੀ ਮੰਗ ਹੈ ਵੀ ਜਿਹੜੇ ਮੁੰਡੇ ਦੇ ਐਕਸੀਡੈਂਟ ਹੋਇਆ ਪੂਰਾ ਆਇਆ ਤੇ ਜਿਹੜਾ ਦੂਜਾ ਸੀਰੀਅਸ ਪਿਆ ਹੈ, ਇਹਨਾਂ ਨੂੰ ਇਨਸਾਫ ਦਵਾਇਆ ਜਾਵੇ। ਜਿਹੜੀ ਕਾਨੂੰਨੀ ਕਾਰਵਾਈ ਕਰਦੀ ਹੈ ਬਣਦੀ, ਉਹ ਹੋਣੀ ਚਾਹੀਦੀ ਹੈ ਤੇ ਇਹਨਾਂ ਗਰੀਬ ਪਰਿਵਾਰ ਹੈ ਜਿਨ੍ਹਾਂ ਨੂੰ ਇਨਸਾਫ ਮਿਲਣਾ ਚਾਹੀਦਾ ਹੈ ਜੀ।
ਕੀ ਮਾਮਲਾ ਸਰ ਸਾਹਮਣੇ ਆਇਆ ਤਾਂ ਕਿੰਨੇ ਲੋਕਾਂ ਦੀ ਜਿਹੜੀ ਸਰ ਮੌਤ ਹੋਈ ਹੈ ਸਰ?
ਇਹ ਸਾਡੇ ਕੋਲ ਇਨਫੋਰਮੇਸ਼ਨ ਆਈ ਆ ਵੀ ਬੀਤੀ ਰਾਤ ਕਰੀਬ 12 ਵਜੇ ਇੱਕ ਮੋਟਰਸਾਈਕਲ ਤੇ ਦੋ ਸਵਾਰ ਸੀ ਤੇ ਨਾਲ ਕਿਸੇ ਇਹਨਾਂ ਦੇ ਪਬਲਿਕ ਦੇ ਦੱਸਣ ਮੁਤਾਬਕ ਵੀ ਆਰਮੀ ਵਾਲਿਆਂ ਦੀ ਗੱਡੀ ਸੀ, ਐਕਸੀਡੈਂਟ ਹੋਇਆ, ਜਿਹਦੇ ਵਿੱਚ ਮੋਟਰਸਾਈਕਲ ਸਵਾਰ ਇੱਕ ਜਿਹੜਾ ਛਿੰਦਾ ਸਿੰਘ ਪੁੱਤਰ ਟਹਿਲ ਸਿੰਘ, 25-26 ਸਾਲ ਦਾ ਜਵਾਨ ਆ, ਉਹਦੀ ਐਟ the spot death ਹੋਈ ਹੈ। ਉਹਦੀ ਡੈੱਡ ਬੋਡੀ ਸਿਵਲ ਹਸਪਤਾਲ ਮੋਰਚਰੀ ਵਿੱਚ ਹੈ ਤੇ ਇੱਕ ਸਰਬਜੀਤ ਸਿੰਘ ਆ, ਉਹ ਮਤਲਬ ਜ਼ਖਮੀ ਹੋਇਆ, ਜਿਹੜਾ ਅੱਗੇ ਉਹਨਾਂ ਨੇ ਮੈਡੀਕਲ ਕਾਲਜ ਫਰੀਦਕੋਟ ਰੈਫਰ ਕੀਤਾ, ਉੱਥੋਂ ਅੱਗੇ ਉਹਨਾਂ ਨੇ ਪੀਜੀਆਈ ਲਈ ਰੈਫਰ ਕਰ ਦਿੱਤਾ।
ਸਰ, ਇਹ ਜਿਹੜੀ ਕਾਰਨ ਕੀ ਦੱਸਿਆ ਜਾ ਰਿਹਾ ਹੈ, ਕਿਸ ਨਾਲ ਐਕਸੀਡੈਂਟ ਕੀ ਹੋਇਆ, ਕੋਈ ਪਤਾ ਲੱਗਿਆ ਸਰ?
ਅਜੇ ਇਹੀ ਕਿਹਾ ਵੀ ਆਰਮੀ ਦੀ ਗੱਡੀ ਸੀ, ਉਹਦੇ ਵਿੱਚ ਮੋਟਰਸਾਈਕਲ ਦੇ ਨਾਲ ਆਪਸ ਵਿੱਚ ਟੱਕਰ ਹੋਈ ਹੈ ਰਾਤ। ਤੇ ਬਾਕੀ ਅਜੇ ਪਹੁੰਚੇ, ਅਸੀਂ ਇਨਵੈਸਟੀਗੇਸ਼ਨ ਕਰਦੇ ਹਾਂ ਹੈ ਕੀ ਆ ਔਨ ਮੈਰਿਟ ਜਿਹੜਾ।
ਆ ਰਹੇ ਸੀਗੇ?
ਅਜੇ ਕੁਝ ਨਹੀਂ, ਇਸ ਤੋਂ ਜ਼ਿਆਦਾ ਕੁਝ ਨਹੀਂ ਪਤਾ। ਅਸੀਂ ਅਜੇ ਦੇਖ ਰਹੇ ਹਾਂ ਇਨਵੈਸਟੀਗੇਸ਼ਨ, ਜੋ ਵੀ ਹੋਊਗਾ ਤੁਹਾਨੂੰ ਬਾਅਦ ਚ ਦੱਸ ਦਿਆਂ। ਹਾਂ, ਛਿੰਦਾ ਸਿੰਘ ਦੀ ਡੈਥ ਹੋਈ ਹੈ ਤੇ ਸਰਬਜੀਤ ਸਿੰਘ ਜਿਹੜਾ ਉਹ ਸੀਰੀਅਸ ਹੈ।
Theth Punjabi TV ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।